ਤੁਸੀਂ ਦੇਖ ਰਹੇ ਹੋ ਪੰਜਾਬੀ ਬੁਲੇਟਿਨ ਤੇ ਇਸ ਵੇਲੇ ਦੀ ਵੱਡੀ ਖਬਰ ਪਾਕਿਸਤਾਨ ਨਾਲ ਜੁੜੀ ਹੋਈ ਹੈ ਜਿਸ ਨੇ ਬੀਤੀ ਰਾਤ ਪੰਜਾਬ ਦੇ 7 ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਪੰਜਾਬ ਦੇ 7 ਸ਼ਹਿਰਾਂ ਦੇ ਉੱਤੇ ਹਮਲੇ ਕੀਤੇ ਗਏ ਪਰ ਜਿਹੜਾ ਹਿੰਦੁਸਤਾਨ ਦਾ 에ਅਰ ਡਿਫੈਂਸ ਹੈ ਉਸ ਨੇ ਇਹ ਸਾਰੇ ਹਮਲਿਆਂ ਨੂੰ ناکਾਮ ਕਰ ਦਿੱਤਾ ਤੇ ਮਿਜ਼ਾਈਲਾਂ ਨੂੰ ਹਵਾ ਚੋਂ ਨਸ਼ਟ ਕਰ ਦਿੱਤਾ ਗਿਆ ਇਹ 7 ਸ਼ਹਿਰ ਕਿਹੜੇ ਨੇ ਜਿਨ੍ਹਾਂ ਨੂੰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਜਲੰਧਰ ਆਦਮਪੁਰ ਕਪੂਰਥਲਾ ਪਠਾਨਕੋਟ ਅੰਮ੍ਰਿਤਸਰ ਬਠਿੰਡਾ ਲੁਧਿਆਣਾ ਤੇ ਇਸ ਦੇ ਨਾਲ ਚੰਡੀਗੜ੍ਹ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਹੈ ਉਹ ਮਿਲਟਰੀ ਸਟੇਸ਼ਨ ਨੇ ਇਹਨਾਂ ਸੱਤਾਂ ਮਿਲਟਰੀ ਸਟੇਸ਼ਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਪਾਕਿਸਤਾਨ ਵੱਲੋਂ ਬੀਤੀ ਰਾਤ ਪਰ ਇੰਡੀਅਨ ਡਿਫੈਂਸ ਸਿਸਟਮ ਨੇ ਇਹਨਾਂ ਸਾਰੇ ਜਿਹੜੇ ਉਹਨਾਂ ਦੀਆਂ ਮਿਜ਼ਾਈਲਾਂ ਸੀ ਸਾਰਿਆਂ ਨੂੰ ਨਸ਼ਟ ਕਰ ਦਿੱਤਾ ਇਸੇ ਲਈ ਅੱਜ ਸਵੇਰ ਤੋਂ ਖਬਰ ਆ ਰਹੀਆਂ ਸੀ ਕਿ ਅੰਮ੍ਰਿਤਸਰ ਗੁਰਦਾਸਪੁਰ ਵਾਲੇ ਇਲਾਕਿਆਂ 'ਚ ਮਿਜ਼ਾਈਲ ਦੇ ਟੁਕੜੇ ਮਿਲ ਰਹੇ ਤਾਂ ਸਵੇਰ ਤੋਂ ਇਹ ਨਹੀਂ ਪਤਾ ਲੱਗ ਰਿਹਾ ਸ ਹੈ ਕਿ ਆਖਿਰ ਇੱਕ ਹੀ ਸੇਗਾ ਪਰ ਹੁਣ ਜਦੋਂ ਇਹ ਸਾਫ ਹੋਇਆ ਹੈ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਇਨ੍ਹਾਂ 7 ਸ਼ਹਿਰਾਂ ਨੂੰ ਯਾਨੀ ਕਿ ਪੰਜਾਬ ਦੇ ਸਾਰੇ ਵੱਡੇ ਸ਼ਹਿਰਾਂ ਨੂੰ ਜਿੱਥੇ-ਜਿੱਥੇ ਮਿਲਟਰੀ ਬੇਸ ਹੈ ਉੱਥੇ ਸਾਰਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਸਾਰੇ ਇਲਾਕੇ ਸੇਫ ਨੇ ਕਿਉਂਕਿ ਡਿਫੈਂਸ ਸਿਸਟਮ ਨੇ ਸਾਰੇ ਮਿਜ਼ਾਈਲਾਂ ਨੂੰ ਹਵਾ ਚੇ ਨਸ਼ਟ ਕਰ ਦਿੱਤਾ ਗਿਆ ਫਿਲਹਾਲ ਸਿਰਫ ਇੰਨੀ ਹੀ ਜਾਣਕਾਰੀ ਮਿਲੀ ਹੈ ਇਸ ਮਾਮਲੇ 'ਚ ਹੋਰ ਅਪਡੇਟਸ ਕੀ ਆਉਂਦੇ ਨੇ ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਪਰ ਇਸ ਮਾਮਲੇ ਤੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਕਿੰਨਾ ਕ ਖੜਾ ਗਿਆ ਖੜਾ ਹੋਇਆ ਹਾਂਜੀ ਮਨ ਲਗੀ ਖੜਾ ਗਿਆ ਚਾਨਣ ਹੋਇਆ ਕਿੰਨੇ ਕ ਵਜੇ ਮਨ ਲਗੀ 1.5 ਵਜੇ ਦਾ ਟਾਈਮ ਹੈ ਬਾਅਦ ਖੜਾ ਆਇਆ ਵਾਹ ਵਾਹ ਚਾਨਣ ਕਿਹਨਾ ਪਿਆ ਚਾਨਣ ਬਾਬਾ ਤੁਸੀਂ ਉਧਰ ਹੀ ਵੇਖਿਆ ਕੋਈ ਚੀਜ਼ ਦਿਖਾਈ ਨਹੀਂ ਉਧਰ ਨਹੀਂ ਅਹੀਂ ਲੱਗੇ ਗਏ ਅਹੀਂ ਸਵੇਰੇ ਗਏ ਲੱਗੇ ਤੁਸੀਂ ਵੇਖਿਆ ਜਦੋਂ ਸਵੇਰੇ ਲੱਗੇ ਗਏ ਸਵੇਰੇ ਵੇਖਿਆ ਉਹ ਮਨ ਲਗੀ ਪਿਆ ਹੈਗਾ ਮਨ ਲਗੀ ਖੋਲ ਕੋਲ ਕਿਸ ਚੀ ਦਾ ਕੋਲ ਕਿਦਾਂ ਦਾ ਕੋਲ ਮੈਨੂੰ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਹੋਲ ਆ ਸਾਨੂੰ ਮੈਨੂੰ ਕਿਹੜਾ ਕਿ ਮਜਾਇ ਟਾਈਪ ਲੱਗਣ ਢੀ ਆ ਹਾਂਜੀ ਹਾਂਜੀ ਮਜਾਲਦਾ ਹੋ ਸਕਦਾ ਤੇ ਕੋਈ ਲੱਗਾ ਵੀ ਜਹਾਜ ਹੋ ਜਾਏ ਸਿੱਧਾ ਇਹੋ ਲੱਗਾ ਵੀ ਨਹੀਂ ਆ ਜਾਂਦਾ ਨਹੀਂ ਤੇ ਇਹ ਤੁਸੀਂ ਸਵੇਰੇ ਤੁਸੀਂ ਦੇਖਿਆ ਕਿ ਨਾ ਤੁਹਾਡੇ ਕਿਸੇ ਨਹੀਂ ਮੈਂ ਵੇਖਿਆ ਹਾਂ ਹਾਂ ਜਿਹੋ ਡੰਗਰਾਂ ਲੋਗ ਹੈ ਵੇਖ ਰਹੇ ਤੇ ਪਿਆਹ ਦੇ ਉਹ ਵੇਖਿਆ ਫਿਰ ਤੁਸੀਂ ਤੇ ਉਹਦੇ ਨਾਲ ਖੇਡਣ ਦਾ ਨਹੀਂ ਖੇਡਾ ਨਹੀਂ ਤਾਂ ਆਹ ਤਾਂ ਵੇਖ ਮਨ ਲਗੇ ਹੋਰ ਰਿਸ਼ਤੇਦਾਰਾਂ ਨੂੰ ਬੌਂਦੇ ਹੈ ਨਾ ਸੇਟ ਤੋਂ ਆ ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਂਦੇ ਹੈ ਹਾਂਜੀ ਹਾਂਜੀ ਸਰ ਅੱਜ ਜਿਹੜਾ ਹੈ ਕਿ ਮਸਲਾ ਹੈ ਤੇ ਕੀ ਸਾਰਾ ਦਸੋ ਦੇ ਬਾਰੇ ਥੋੜਾ ਜਿਹਾ ਇਹ ਇਹ ਮਸਾਇਲ ਕਾ ਹੀ ਪੋਰਸ਼ਨ ਹੈ ਆਰਮੀ ਵਾਲੇ ਜੋ ਐਕਸਪਰਟ ਹੈ ਉਸਨੇ ਬਤਾਇਆ ਹੈ ਕਿ ਇਹ ਇਹ ਮਸਾਇਲ ਦਾ ਹਿੱਸਾ ਵਾ ਆਰਮੀ ਵਾਲੇ ਜਿਹੜੇ ਐਕਸਪਰਟ ਆਏ ਸਨ ਉਹਨਾਂ ਨੇ ਦੱਸਿਆ ਕਿ ਇਹ ਇਹਨੂੰ ਹਵਾਚੀ ਨਸ਼ਟ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਿਰਿਆ ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਐਕਸਪਰਟ ਆ ਰਹੇ ਆ ਆਰਮੀ ਦੇ ਉਹ ਇਹਨੂੰ ਡੀਫਿਊਜ਼ ਕਰਨਗੇ ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ ਸਰ ਇਹ ਜੇਠੂਵਾਲ ਵੀ ਦਿੱਤੀ ਹੈ ਇਸ ਉਸੇ ਦਾ ਹੀ ਇਹ ਪੋਰਸ਼ਨ ਹੈ ਇਹ ਜਿਹੜੇ ਕੱਲ 5 ਧਮਾਕੇ ਜੇ ਹੋਏ ਸੀ ਉਹਨਾਂ ਦੇ ਨਾਲ ਤਾਲੁਕ ਨਹੀਂ ਇਹਦਾ ਕੋਈ ਤਾਲਕ ਨਹੀਂ ਆ ਉਹ ਧਮਾਕੇ ਮੌਕ ਡ੍ਰਿਲ ਸੀਗੀ ਉਹਨਾਂ ਨਾਲ ਇਹਦਾ ਕੋਈ ਤਾਲਕ ਨਹੀਂ ਇਹ ਮਿਡਨਾਈਟ ਅ ਡਿੱਗੀ ਆ ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ 에ਅਰ ਦੇ ਵਿੱਚ ਕਿਹੜੇ ਬਿੰਦੂ 'ਚ ਡਿੱਗੇ ਸੀ ਜੇਠੂਵਾਲ ਤੇ ਮੱਖਣਵਿੰਡੀ 'ਚ ਸਰ ਬਿਲਕੁਲ ਇਹ ਜੋ ਹਾਂਜੀ ਉਹ ਜੋ ਆਰਮੀ ਦੇ ਐਕਸਪਰਟ ਆ ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ ਉਹ ਕਹਿ ਸਕਦੇ ਜੀ ਤੇ ਲੋਪ ਸਰ ਮਿਡਨਾਈਟ ਦੇ ਵਿੱਚ ਹੀ ਧਮਾਕੇ ਹੋਏ ਪੰਜ 1 ਵਜੇ ਤੋਂ ਲੈ ਕੇ ਨਹੀਂ ਉਹ ਅੰਮ੍ਰਿਤਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਅ ਡਿਸਕਲੋਸ ਕਰਤਾ ਸੀ ਕਿ ਉਹ ਉਹਦਾ ਮੋਕ ਡ੍ਰਿਲ ਦਾ ਹਿੱਸਾ ਸੀਗਾ ਇਹ ਵੱਖਰੀ ਚੀਜ਼ ਆ ਇਹ ਅਲੱਗ ਤੋਂ ਧੁਮਾਕਾ ਹੋਇਆ ਉਹਨਾਂ ਦੇ ਨਹੀਂ ਇਹਦਾ ਕੋਈ ਧੁਮਾਕਾ ਨਹੀਂ ਹੋਇਆ ਇਹਨੂੰ ਨਿਊਟਰਲਾਈਜ਼ ਕਰਤਾ 에ਅਰ ਦੇ ਵਿੱਚ ਧੁਮਾਕਾ ਹੋਣ ਤੋਂ ਪਹਿਲਾਂ ਹੀ ਕੋਈ ਨੁਕਸਾਨ ਨਹੀਂ ਨਹੀਂ ਕੋਈ ਕੈਜੂਐਲਟੀ ਕੋਈ ਬਚ ਨਹੀਂ ਆ ਖੇਤਾਂ ਚ ਡਿੱਗੀ ਹੈ ਜੀ ਖੇਤਾਂ ਚ ਡਿੱਗੀ ਆ ਬਿਲਕੁਲ ਜੀ ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਪੇ ਨਹੀਂ ਨਹੀਂ ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਕੋਈ ਲਿਆਓ ਪੀਸ ਪੇਸ਼ ਕਰੋ ਕੁਝ ਨਹੀਂ ਹੋਈ ਗੱਲ ਦਾ ਮਸਲਾ ਜੀ ਹੈ ਇੱਥੇ ਜੀ ਇੱਕ ਕੋਈ ਮਜ਼ਾਇਲ ਦਾ ਪਾਰਟ ਇੱਕ ਕੋ ਡਿੱਗ ਗਿਆ ਹੈ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ ਇਹ ਟੈਕਨੀਕਲ ਟੀਮਾਂ ਇੱਥੇ ਆਰਮੀ ਦੀਆਂ ਆਈਆਂ ਨੇ ਉਹ ਸਾਰਾ ਡਿਟੇਲਸ ਦੇ ਬਾਰੇ ਜਾਂਚ ਕਰ ਰਹੇ ਹੋ ਤੇ ਉਹਦੇ ਬਾਰੇ ਜਾਣਕਾਰੀ ਦੇਣਗੇ ਇਹ ਮੱਖਣਮਿੰਡੀ ਔਰ ਜੇਠੂਵਾਲ ਦੇ ਵਿੱਚ ਜਗਾ ਜਗਾ ਲੋਕੇਸ਼ਨ ਜਿਹੜੀ ਐਸਲੇ ਮੱਖਣਮਿੰਡੀ ਪਿੰਡ ਦੀ ਪੈਂਦੀ ਹੈ ਸੋ ਆਰਮੀ ਵੀ ਪਹੁੰਚੀ ਹੈ ਫੋਰਸਸ ਵੀ ਇੱਥੇ ਪਹੁੰਚੀਆਂ ਨੇ ਸਰ ਜੇਠੂਵਾਲ ਜੀ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਇਹ ਇਦਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੇ 2-3 ਹਿੱਸੇ ਹੋਏ ਨੇ ਉਹ ਕੁਝ ਉੱਥੇ ਡਿੱਗਿਆ ਕੋਈ ਇੱਥੇ ਟਿਕਿਆ ਹੈ ਤੋ ਇਹ ਤੇ ਨਪਾਕ ਰਾਦੇ ਨੇ ਪਾਕਿਸਤਾਨ ਦੇ ਸਾਨੂੰ ਉਹ ਦੇਖੋ ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ ਦੱਸਿਆ ਕਿ ਕਿਹੜਾ ਕਿਹੜਾ ਅੱਤਵਾਦੀ ਕਿਹੜੇ ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਰਡ ਸਾਡੇ ਦੇਸ਼ 'ਚ ਕੀਤੇ ਡਿਟੇਲਸ ਜਾਣਕਾਰੀ ਦਿੱਤੀ ਪਰ ਉਹਨੂੰ ਇਹੀ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲਿੰਗ ਦੇ ਉੱਤੇ ਬੰਬ ਮਾਰੇ ਤੈਨੂੰ ਕੀ ਲੱਭਣਾ ਜਾਂ ਤੇ ਕੋਈ ਦੱਸ ਵੀ ਇਹਨਾਂ ਦੇ ਜੇਠੂ ਆੜ ਜਾਂ ਇੱਥੋਂ ਕੋਈ ਮੱਖਣਵੰਡੀ ਤੋਂ ਤੇਰਾ ਕੋਈ ਨੁਕਸਾਨ ਕਰਨ ਗਿਆ ਉੱਥੇ ਜਾਂ ਇੱਥੋਂ ਕੋਈ ਅੱਤਵਾਦੀ ਜੇ ਪੈਦਾ ਕੀਤੇ ਆ ਬਲ ਅੱਤਵਾਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਰੂਸ ਕੱਢ ਰੱਖਿਆ ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾ ਕਰ ਸਕਦਾ ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਉਹ ODE ਵੀ ਦਿਵਾਲੇ ਹੋਏ ਨੇ ਇਹ ਜਿਹੜੇ ਸਾਡੇ ਦਿਵਾਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦਾ ਹੈ ਉਹ ਜਾ ਕੇ ਸਾਡਾ ਨੁਕਸਾਨ ਕਰਦੇ ਸਾਡੇ ਦੇਖੋ ਜਿਹੜੇ ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ ਇੱਕ ਗੱਲ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁੰਨ ਚੁੰਨ ਕੇ ਮਾਰਿਆ ਪੁੱਛ ਪੁੱਛ ਕੇ ਮਾਰਿਆ ਸੋ ਐਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ ਗਰੀਬੀ ਦੇ ਮੰਗਾਈ ਦੇ ਭੁੱਖਮਰੀ ਦੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ ਉਹਨੂੰ ਆਪਣੇ ਨੂੰ ਗਾਂਹ ਬਦਨ ਦੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਸਾਡੇ ਦੇਸ਼ ਦੇ ਸਿਵਲਿੰਗ ਦੇ ਉੱਤੇ ਹਮਲੇ ਕਰੇ ਕੁਝਲਾ ਸਰ ਪੈਨਿਕ ਬੜੀ ਹੈ ਲੋਕਾਂ ਦੇ ਵਿੱਚ ਪੈਨਿਕ ਦੇਖੋ ਝਗੜਾ ਤਾਂ ਕਿਤੇ ਘਰ ਚ ਹੋਵੇ ਉਹਦੀ ਹੋ ਜਾਂਦੀ ਹੈ ਤੇ ਜਦੋਂ ਜੰਗ ਦਾ ਮੌਲਵੇ ਮਾੜੀ ਮੁੱਟੀ ਤੇ ਹੁੰਦੀ ਹੈ ਪਰ ਫਿਰ ਵੀ ਤੁਸੀਂ ਵੇਖੋ ਨਾ ਲੋਕ ਸਾਡੇ ਵਾਲੇ ਦੇ ਨੂੰ ਚੱਕਣ ਨੂੰ ਫਿਰਦੇ ਮਜਾ ਨੂੰ ਮੋੜਿਆਂ ਤੇ ਆਉਂਦੇ ਅਸੀਂ ਚੁੱਕ ਕੇ ਲੈ ਜੰਨੇ ਆ ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ ਇਹਨਾਂ ਦੇ ਤੁਸੀਂ ਗੱਲ ਇੱਕ ਬੱਖਰੇ ਤਰੀਕੇ ਦੀ ਕੌਮ ਹੈ ਉਹਦੇ ਉਹਨਾਂ ਨੂੰ ਬੜੇ ਯੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ ਇਹ ਨਹੀਂ ਗਾ ਚੀਜ਼ ਆਪਾਂ ਕਰਨੀ ਸਰ ਜਿਵੇਂ ਕੱਲ ਪੰਜ ਧਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ ਉਸ ਤੋਂ ਬਾਅਦ ਬਲੈਕਆਊਟ ਵੀ ਹੋ ਗਈ ਕੀ ਉਹ ਇਹ ਨਾਲ ਰਿਲੇਟਡ ਹੈ ਸਮਝ ਨਹੀਂ ਆ ਰਿਹਾ ਇਹ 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 ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ ਪ੍ਰਸ਼ਾਸਨ ਦੇ ਸਕਦਾ ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ ਹੁਣ ਉਹ ਹਵਾ ਚ ਗੱਲਾਂ ਬਣਾ ਦੋ ਉਹਦਾ ਕੋਈ ਮਤਲਬ ਹੀ ਨਹੀਂ ਬਣਦਾ ਜੇ ਕੋਈ ਚੀਜ਼ ਹੁਣ ਤਸਵੀਰ ਤੱਕ ਸਾਨੂੰ ਨਹੀਂ ਪਤਾ ਹੁਣ ਜਦੋਂ ਅਸੀਂ ਆਕੇ ਆਕੇ ਵੇਖੀ ਵੀ ਵਾਕਿਆ ਇਹ ਮਸਾਇਲ ਦਾ ਟੁਕ ਜਿਵੇਂ ਪੰਧੀਰ ਕਲਾਂ ਚ ਵੀ ਡਿੱਗੀ ਹੈਗਾ ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ ਦੇਖੋ ਦੁਸ਼ਮੰਦਾਂ ਕਹਦਾ ਗੁੱਸਾ ਕਰਨਾ ਉਹਨੇ ਤਾਂ ਨਹੀਂ ਕੰਮ ਕਰਨੇ ਨੇ ਉਹ ਸਿਵਲਿਅਨ ਨੂੰ ਟਾਰਗੇਟ ਕਰ ਰਿਹਾ ਹੈ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ ਲੋਕੀ ਜਿਹੋ ਉਹਨਾਂ ਨੂੰ ਪਹਿਲਾਂ ਹੀ ਬਰੀਫ ਕਰ ਦੇਣਾ ਚਾਹੀਦਾ ਬਿਲਕੁਲ ਪ੍ਰਸ਼ਾਸਨ ਨੂੰ ਹਰ ਘੰਟੇ 2-4 ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹੇ ਲੋਕੀ ਇਹਦੀ ਜਾਣਕਾਰੀ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਕੱਲ ਦੀ ਪਰ ਲੋਕਾਂ ਨੂੰ ਇੱਕੋ ਹੀ ਬੇਨਤੀ ਆਪਣੇ ਘਰਾਂ ਚ ਰਹੋ ਆਪਣੇ ਆਣ ਗੁਆਣ ਦੇ ਨਾਲ ਚਾਹ ਪਾਣੀ ਪੀਓ ਜਿਹਦੇ ਨਾਲ ਨਹੀਂ ਬੋਲਦੇ ਉਹਦੇ ਨਾਲ ਇਹ ਜਿਹੜੇ ਗਵਾਂਢੀ ਰਿਸ਼ਤੇ ਪਹਿਲਾਂ ਕੰਮ ਆਉਣੇ ਆ ਰਿਸ਼ਤੇਦਾਰ ਤੇ ਦੂਰ ਐ ਭੈਣ ਭਰਾ ਵੀ ਦੂਰ ਹੋਣੇ ਆ ਤੇ ਜੰਗ ਦੇ ਮਾਹੌਲ 'ਚ ਤੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੁੰਦਾ ਵੀ ਆ ਤੇ ਤੁਸੀਂ ਇਸ ਕਰਕੇ ਆ ਜਿਹੜੇ 2 4 10 ਦੇਣੇ ਇਹਦੇ 'ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ